ਜਹ ਹੱਲ ਕਰਕੇ ਜਾ ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਨਾਲ ਗੱਲ ਸੁਣੋ ਅੱਜ ਇਹ ਮਸਲਾ ਹੱਲ ਕਰਨਗੇ ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖਦੇ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ ਕਮੇਟੀ ਨੇ ਦਸਤਾ ਸਾਫ਼ ਕਰਨਾ ਕਿਉਂਕਿ ਇਹਨਾਂ ਨੇ ਨੰਗਣਾ ਹੈ ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ ਸਿਰਫ ਵੋਟਾਂ ਲੈਣ ਵਾਲੇ ਇਨਸਾਨ ਨੇ ਉਹ ਬਾਕੀ ਉਸ ਤੋਂ ਬਾਅਦ ਗਧੇ ਨੇ ਉਹ ਕੋ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ ਥਾਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ ਉਹ ਸਾਨੂੰ ਸ਼ਰਮੀ ਦੇ ਵਿੱਚ ਕਿ ਕੀ ਗਰੀਬਾਂ ਦਾ ਪਾਣੀ ਆ ਟੂਟੀਆਂ ਬੰਦ ਕਿਉਂ ਕੀਤੀਆਂ ਨੇ ਪਹਿਲਾਂ 3 ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਿਹੜੀ ਕਦੇ ਵੀ ਨਹੀਂ ਹੋਈ ਹੈਗੀ ਕਦੇ ਵੀ ਇੱਕ ਦਿਨ ਕਹਿਣ ਕੀ ਹੈ ਚਾਰ ਚਾਰ ਕਾਗਜ਼ ਕੱਢੇ ਚਲੋ ਚੱਲ ਗਏ ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਹੈ ਅੱਜ ਕਿਉਂ ਸਫਾਈ ਹੋ ਰਹੀ ਹੈ ਕਿਉਂ ਐਮਐਲਏ ਸਾਹਿਬ ਨਹੀਂ ਆਉਣਾ ਸੀ ਇੱਥੇ ਕਿਉਂਕਿ ਇਹਨਾਂ ਦੇ ਗੱਡੀਆਂ ਗੰਦੀਆਂ ਹੁੰਦੀਆਂ ਨੇ ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ ਤੇ ਉਹ ਗਰੀਬ ਬੰਦਾ ਕੀ ਕਰਦਾਗਾ ਉਹਦੇ ਕੋਲ ਸਿੰਪਲ ਜੁੱਤੀ ਹੈਗੀ ਉਹ ਕਿਹੜਾ ਇਨਸਾਨ ਹੈ ਕੋਈ ਗਰੀਬਾਂ ਨੇ ਕਿਹੜੀਆਂ ਜ਼ਿੰਦਗੀਆਂ ਨਿਕਲੀਆਂ ਕੋਈ ਨੇ ਇਹ ਚੰਡੀਗੜ੍ਹ ਦਾ ਏਰੀਆ ਹੈ ਨਾ ਤੇ ਬਹੁਤ ਮਸ਼ਹੂਰ ਆ ਜੀ ਵੀ ਇੱਥੇ ਕੋਈ ਗੰਦਗੀ ਨਹੀਂ ਕੁਝ ਨਹੀਂ ਹੈ ਇਹ ਇਹ ਭਾਈ ਚੰਡੀਗੜ੍ਹ ਦਾ ਵੇਹ ਹੋ ਗਿਆ ਨਹੀਂ ਹੁੰਦਾ ਜੀ ਇਹ ਕੁਝ ਨਹੀਂ ਹੁੰਦਾ ਹੈਗਾ ਕਿ ਕਿੰਨਾ ਸਾਲਾਂ ਚ ਨਹੀਂ ਹੋਇਆ ਹੁਣ ਕੀ ਹੋਊਗਾ ਜੀ ਤੁਸੀਂ 10 ਮਿੰਟ ਇਥੇ ਖੜਕੇ ਦੇਖੋ ਸਾਡੇ ਲੋਕਾਂ ਦਾ ਹਾਲ ਪਿੱਛੇ ਨੂੰ ਮੜ ਦੇਖ ਕੋਈ 10 ਮਿੰਟ ਖੜਕੇ ਦੇਖੋ ਇੱਥੇ ਨਹੀਂ ਹੋਇਆ ਹੁਣ ਹੋਊਗਾ ਤੇ ਕੁਝ ਨਹੀਂ ਹੁੰਦਾ ਹੈਗਾ ਪਾਰੀ ਨੇ ਦੋ ਨਹੀਂ ਹੁੰਦਾ ਜੀ ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਰਸਤਾ ਸਾਫ਼ ਕਰਨਾ ਅੱਜ ਨਹੀਂ ਅਸੀਂ ਅੱਕੇ ਪਏ ਆ ਕੋਈ ਨਹੀਂ ਅੱਜ ਤੁਹਾਨੂੰ ਕਿਵੇਂ ਪਤਾ ਲੱਗਿਆ ਇਹਦਾ ਰੋਡ ਬਣਾਉਣ ਦਾ ਮਤਲਬ ਹੈ ਕਿ ਬੱਦ ਤੁਹਾਨੂੰ ਕਿਵੇਂ ਪਤਾ ਲੱਗਿਆ ਨਾ ਕੱਢਣਾ ਆਪਣਾ ਨਗਰ ਕੌਂਸਲ ਵਾਲੇ ਸਾਡਾ ਪੂਰਾ ਹਾਲਾਤ ਹੈ ਕਿ ਅੱਜ ਤੱਕ ਤੁਹਾਨੂੰ ਕੋਈ ਕੁਝ ਹੋਇਆ ਵੀ ਨਗਰ ਕੌਂਸਲ ਦੇ ਬੰਦੇ ਇੱਕ ਕੋਈ ਸਰਕਾਰ ਨਹੀਂ ਕਰਦੀ ਸਾਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਸਾਨੂੰ ਚੇਪਾ ਪਰੰਦਾ ਮਤਲਬ ਤੁਹਾਨੂੰ ਹੋਰ ਪੁੱਛਣੀ ਪਹਿਲਾਂ ਦੋ ਪ੍ਰਕਾਰ ਆਈ ਜੀ ਸਰਕਾਰ ਆਈ ਅਸੀਂ ਕਿਉਂ ਵਰਤ ਭਲਾਈ ਅਸੀਂ ਕਿਉਂ ਬਣਾਈ ਦੀ ਜੀ ਸਰਕਾਰ ਕੋਈ ਨਾ ਆ ਜਾ ਜਾ ਨਹੀਂ ਕੋਈ ਨਾ ਕੋਈ ਨਾ ਬਾਅਦ ਆਪਣਾ ਜਿਹੜਾ 100% ਜਿਹੜਾ ਸੋਲਿਊਸ਼ਨ ਹੋ ਲਿਖੂਗਾ ਉਹ ਲੋਕਾਂ ਨਾਲ ਆਪਾਂ ਰਏ ਕਰਨਾ ਹੈ ਅਸੀਂ ਆਪ ਕੱਟੇ ਹੋਏ ਨੇ ਜਿਹੜਾ ਆਪਾਂ ਕੋਈ ਚਾਰ ਮਹੀਨੇ ਲਾਉਣਾ ਹੈ ਭਾਰਤੀ ਹੋ ਗਿਆ ਨਾ ਜਾਓ ਉਹਨਾਂ ਕੋਲ ਆਪਾਂ ਪਾਇਦਾ ਨੂੰ ਆਪਾਂ ਉਹ ਹੈ ਕਿ ਆ ਸਾਨੂੰ ਐਕਚੁਅਲ ਦੇ ਵਿੱਚ ਇਹਨਾਂ ਨੂੰ ਆਪਾਂ ਦਿਖਾ ਦੰਦੇ ਆ ਕਿ ਕਿੱਥੋਂ ਪਾਈਪਾਂ ਪੈਣੀਆਂ ਨੇ ਕਿ ਕਿੱਥੋਂ ਕੀ ਹੋਣਾ ਠੀਕ ਹੈ ਉਹਦਾ ਪਹਾਲ ਆਪਾਂ ਕਰਦੇ ਆ ਇੱਕ ਜੰਗਵਾਣੀ ਵਾਸਤੇ ਖਿੱਚਲੀ ਪਈ ਐ ਮੈਂ ਖਿੱਚਲੀ ਵੀਰੇ ਖਿੱਚਲੀ ਇਹਦੇ ਰੋ ਵੀ ਭੇਜਣ ਭਾਵੇਂ ਇਹ ਕਿਹੜਾ ਹੈ ਇਹ ਕਿਹੜਾ ਹੈ ਕਿੱਦਾਂ ਕੀ ਆ ਜਾਵੇ ਇਹਦੇ ਬੱਚਿਆਂ ਦਾ ਬੁਰਾ ਹਾਲ ਆ ਸਾਡੇ ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ ਘਰਾਂ ਵਾਲੇ ਸੀ ਘਰ ਛੱਡ ਕੇ ਮਜਬੂਰ ਛੱਡਣ ਨੂੰ ਮਜਬੂਰ ਹੋਏ ਪਿਆ ਆ ਕਿ ਇਹਦਾ ਹੱਲ ਤਾਂ ਕੋਈ ਅਵੇ 3 ਸਾਲਾਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ ਆਏਗਾ ਆਏ ਗੇੜਾ ਦੇ ਕੇ ਮੁੜ ਗਏ ਕਿ ਕਿੰਡੀ ਗੱਲ ਹੈ ਕੀ ਇਹ ਬਰਸੇ ਦਿਨ ਉਹ ਆਏਗਾ